ਹੋਈਆਂ ਬਾਈ ਇਲੈਕਸ਼ਨਜ਼, ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਹਾਸਲ ਕਰ ਚੁੱਕੇ Wayanad ਤੋਂ ਪ੍ਰਿਅੰਕਾ ਗਾਂਧੀ ਸਾਂਸਦ ਦੇ ਵਿੱਚ ਪਹਿਲੀ ਵਾਰ ਐਂਟਰੀ ਕਰਦੇ ਨਜ਼ਰ ਆਏ ਨੇ। ਥੋੜੀ ਦੇਰ ਦੇ ਵਿੱਚ ਹੀ ਪ੍ਰਿਅੰਕਾ ਗਾਂਧੀ ਸਾਂਸਦ ਵਜੋਂ ਸਹੁੰ ਚੁੱਕਣਗੇ। ਕੇਰਲ ਦੀ Wayanad ਤੋਂ ਸਾਂਸਦ ਚੁਣੇ ਗਏ ਨੇ ਪ੍ਰਿਅੰਕਾ ਗਾਂਧੀ, ਕਿਉਂਕਿ rahul gandhi ਦੇ ਵੱਲੋਂ ਦੋਵੇਂ ਸੀਟਾਂ ਜਿੱਤ ਲਈਆਂ ਗਈਆਂ ਸੀ, ਰਾਏਬਰੇਲੀ ਅਤੇ Wayanad। ਇੱਕ ਸੀਟ ਛੱਡਣੀ ਪੈਣੀ ਸੀ, Wayanad ਸੀਟ ਛੱਡ ਦਿੱਤੀ, ਜਿਸ ਦੇ ਉੱਤੇ ਹੁਣ ਬਾਈ ਇਲੈਕਸ਼ਨਸ ਦੇ ਵਿੱਚ ਪ੍ਰਿਅੰਕਾ ਗਾਂਧੀ ਚੋਣ ਲੜੇ ਅਤੇ rahul gandhi ਦੇ ਫਰਕ ਨਾਲੋਂ ਵੀ ਵੱਧ, ਯਾਨੀ ਜਿੰਨੇ ਫਰਕ ਦੇ ਨਾਲ rahul gandhi Wayanad ਤੋਂ ਜਿੱਤੇ ਸੀ, ਉਸ ਫਰਕ ਦੇ ਨਾਲੋਂ ਵੀ ਵੱਧ ਵੋਟਾਂ ਦੇ ਨਾਲ ਪ੍ਰਿਅੰਕਾ ਗਾਂਧੀ ਨੇ Wayanad ਤੋਂ ਜਿੱਤ ਹਾਸਲ ਕੀਤੀ ਔਰ ਹੁਣ ਸੰਸਦ ਦੇ ਵਿੱਚ ਪਹਿਲੀ ਵਾਰ ਐਂਟਰੀ ਕਰਨ ਜਾ ਰਹੇ ਨੇ। ਪਹਿਲੀ ਵਾਰ ਸਾਂਸਦ ਚੁਣੇ ਗਏ ਨੇ ਪ੍ਰਿਅੰਕਾ ਗਾਂਧੀ। ਗਾਂਧੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਪ੍ਰਿਅੰਕਾ ਗਾਂਧੀ ਦੀ ਹੁਣ ਐਂਟਰੀ ਸੰਸਦ ਦੇ ਵਿੱਚ ਹੋਣ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਹੀ ਇਹ ਹਲਫ ਲੈਣਗੇ, ਐਜ਼ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਹਲਫ ਲੈਣਗੇ ਪ੍ਰਿਅੰਕਾ ਗਾਂਧੀ। ਔਰ ਪ੍ਰਿਅੰਕਾ ਗਾਂਧੀ ਦੇ ਨਾਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ rahul gandhi ਵੀ ਨਜ਼ਰ ਆ ਰਹੇ ਨੇ, ਕਿਉਂਕਿ ਪਹਿਲੀ ਵਾਰ ਪਹੁੰਚੇ ਨੇ, ਪਹਿਲੀ ਐਂਟਰੀ ਹੈ। ਜਦੋਂ ਵੀ ਕੋਈ ਪਹਿਲਾ ਕੰਮ ਕਰਨਾ ਹੁੰਦਾ ਹੈ ਤਾਂ ਉਦੋਂ ਪਰਿਵਾਰ ਤਾਂ ਨਾਲ ਹੁੰਦਾ ਹੀ ਹੈ ਔਰ ਖੁਸ਼ੀ ਦਾ ਇੱਕ ਤਰ੍ਹਾਂ ਦਾ ਮਾਹੌਲ ਜ਼ਰੂਰ ਗਾਂਧੀ ਪਰਿਵਾਰ ਦੇ ਵਿੱਚ ਹੋਏਗਾ। ਤਸਵੀਰਾਂ 'ਚ ਤੁਸੀਂ ਸੋਨੀਆ ਗਾਂਧੀ ਨੂੰ ਵੀ ਦੇਖ ਸਕਦੇ ਹੋ, rahul gandhi ਨੂੰ ਵੀ ਦੇਖ ਸਕਦੇ ਹੋ, ਨਾਲ ਗਾਂਧੀ ਪਰਿਵਾਰ ਦੇ ਜਿਹੜੇ ਹੋਰ ਨੇੜਲੇ ਵਿਅਕਤੀ ਨੇ, ਜਿਹੜੇ ਹੋਰ ਇਹਨਾਂ ਦੇ ਨੇੜਲੇ ਕੰਮ ਨੇ, ਉਹ ਵੀ ਸਾਰੇ ਪਹੁੰਚੇ ਨੇ ਇਹਨਾਂ ਦੇ ਨਾਲ। ਤੇ ਤਿੰਨੋਂ ਜਣੇ ਪ੍ਰਿਅੰਕਾ ਗਾਂਧੀ, rahul gandhi ਅਤੇ ਸੋਨੀਆ ਗਾਂਧੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ ਅਤੇ ਸਿੱਧਾ ਇਹ ਸੰਸਦ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਲਫ ਲੈਣਗੇ ਪ੍ਰਿਅੰਕਾ ਗਾਂਧੀ, ਪਹਿਲੀ ਵਾਰ ਸਾਂਸਦ ਚੁਣੇ ਗਏ ਨੇ Wayanad ਤੋਂ। ਹੋਈਆਂ ਬਾਈ ਇਲੈਕਸ਼ਨਜ਼, ਜ਼ਿਮਨੀ ਚੋਣਾਂ ਦੇ ਵਿੱਚ ਜਿੱਤ ਹਾਸਲ ਕਰ ਚੁੱਕੇ Wayanad ਤੋਂ ਪ੍ਰਿਅੰਕਾ ਗਾਂਧੀ ਸਾਂਸਦ ਦੇ ਵਿੱਚ ਪਹਿਲੀ ਵਾਰ ਐਂਟਰੀ ਕਰਦੇ ਨਜ਼ਰ ਆਏ ਨੇ। ਥੋੜੀ ਦੇਰ ਦੇ ਵਿੱਚ ਹੀ ਪ੍ਰਿਅੰਕਾ ਗਾਂਧੀ ਸਾਂਸਦ ਵਜੋਂ ਸਹੁੰ ਚੁੱਕਣਗੇ। ਕੇਰਲ ਦੀ Wayanad ਤੋਂ ਸਾਂਸਦ ਚੁਣੇ ਗਏ ਨੇ ਪ੍ਰਿਅੰਕਾ ਗਾਂਧੀ, ਕਿਉਂਕਿ rahul gandhi ਦੇ ਵੱਲੋਂ ਦੋਵੇਂ ਸੀਟਾਂ ਜਿੱਤ ਲਈਆਂ ਗਈਆਂ ਸੀ, ਰਾਏਬਰੇਲੀ ਅਤੇ Wayanad। ਇੱਕ ਸੀਟ ਛੱਡਣੀ ਪੈਣੀ ਸੀ, Wayanad ਸੀਟ ਛੱਡ ਦਿੱਤੀ, ਜਿਸ ਦੇ ਉੱਤੇ ਹੁਣ ਬਾਈ ਇਲੈਕਸ਼ਨਸ ਦੇ ਵਿੱਚ ਪ੍ਰਿਅੰਕਾ ਗਾਂਧੀ ਚੋਣ ਲੜੇ ਅਤੇ rahul gandhi ਦੇ ਫਰਕ ਨਾਲੋਂ ਵੀ ਵੱਧ, ਯਾਨੀ ਜਿੰਨੇ ਫਰਕ ਦੇ ਨਾਲ rahul gandhi Wayanad ਤੋਂ ਜਿੱਤੇ ਸੀ, ਉਸ ਫਰਕ ਦੇ ਨਾਲੋਂ ਵੀ ਵੱਧ ਵੋਟਾਂ ਦੇ ਨਾਲ ਪ੍ਰਿਅੰਕਾ ਗਾਂਧੀ ਨੇ Wayanad ਤੋਂ ਜਿੱਤ ਹਾਸਲ ਕੀਤੀ ਔਰ ਹੁਣ ਸੰਸਦ ਦੇ ਵਿੱਚ ਪਹਿਲੀ ਵਾਰ ਐਂਟਰੀ ਕਰਨ ਜਾ ਰਹੇ ਨੇ। ਪਹਿਲੀ ਵਾਰ ਸਾਂਸਦ ਚੁਣੇ ਗਏ ਨੇ ਪ੍ਰਿਅੰਕਾ ਗਾਂਧੀ। ਗਾਂਧੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਨੇ ਤੇ ਪ੍ਰਿਅੰਕਾ ਗਾਂਧੀ ਦੀ ਹੁਣ ਐਂਟਰੀ ਸੰਸਦ ਦੇ ਵਿੱਚ ਹੋਣ ਜਾ ਰਹੀ ਹੈ। ਥੋੜੀ ਦੇਰ ਦੇ ਵਿੱਚ ਹੀ ਇਹ ਹਲਫ ਲੈਣਗੇ, ਐਜ਼ ਮੈਂਬਰ ਪਾਰਲੀਮੈਂਟ ਦੇ ਤੌਰ ਤੇ ਹਲਫ ਲੈਣਗੇ ਪ੍ਰਿਅੰਕਾ ਗਾਂਧੀ। ਔਰ ਪ੍ਰਿਅੰਕਾ ਗਾਂਧੀ ਦੇ ਨਾਲ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ rahul gandhi ਵੀ ਨਜ਼ਰ ਆ ਰਹੇ ਨੇ, ਕਿਉਂਕਿ ਪਹਿਲੀ ਵਾਰ ਪਹੁੰਚੇ ਨੇ, ਪਹਿਲੀ ਐਂਟਰੀ ਹੈ। ਜਦੋਂ ਵੀ ਕੋਈ ਪਹਿਲਾ ਕੰਮ ਕਰਨਾ ਹੁੰਦਾ ਹੈ ਤਾਂ ਉਦੋਂ ਪਰਿਵਾਰ ਤਾਂ ਨਾਲ ਹੁੰਦਾ ਹੀ ਹੈ ਔਰ ਖੁਸ਼ੀ ਦਾ ਇੱਕ ਤਰ੍ਹਾਂ ਦਾ ਮਾਹੌਲ ਜ਼ਰੂਰ ਗਾਂਧੀ ਪਰਿਵਾਰ ਦੇ ਵਿੱਚ ਹੋਏਗਾ। ਤਸਵੀਰਾਂ 'ਚ ਤੁਸੀਂ ਸੋਨੀਆ ਗਾਂਧੀ ਨੂੰ ਵੀ ਦੇਖ ਸਕਦੇ ਹੋ, rahul gandhi ਨੂੰ ਵੀ ਦੇਖ ਸਕਦੇ ਹੋ, ਨਾਲ ਗਾਂਧੀ ਪਰਿਵਾਰ ਦੇ ਜਿਹੜੇ ਹੋਰ ਨੇੜਲੇ ਵਿਅਕਤੀ ਨੇ, ਜਿਹੜੇ ਹੋਰ ਇਹਨਾਂ ਦੇ ਨੇੜਲੇ ਕੰਮ ਨੇ, ਉਹ ਵੀ ਸਾਰੇ ਪਹੁੰਚੇ ਨੇ ਇਹਨਾਂ ਦੇ ਨਾਲ। ਤੇ ਤਿੰਨੋਂ ਜਣੇ ਪ੍ਰਿਅੰਕਾ ਗਾਂਧੀ, rahul gandhi ਅਤੇ ਸੋਨੀਆ ਗਾਂਧੀ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ ਅਤੇ ਸਿੱਧਾ ਇਹ ਸੰਸਦ ਦੇ ਵਿੱਚ ਐਂਟਰੀ ਕਰਨ ਜਾ ਰਹੇ ਨੇ। ਹਲਫ ਲੈਣਗੇ ਪ੍ਰਿਅੰਕਾ ਗਾਂਧੀ, ਪਹਿਲੀ ਵਾਰ ਸਾਂਸਦ ਚੁਣੇ ਗਏ ਨੇ Wayanad ਤੋਂ।